ਲਓ ਜੀ ਮਿੱਤਰੋ, ਅੱਜ ਆਪਾਂ ਸੰਗਰੂਰ ਜ਼ਿਲ੍ਹੇ 'ਚ ਖੜੇ ਆ ਬਈ ਸਿੱਧੂ ਕਾਰ ਬਾਜ਼ਾਰ ਤੇ। ਬੜੇ ਟਾਈਮ ਬਾਅਦ ਅੱਜ ਅੱਜ ਆਪਾਂ ਆਇਆਂਗੇ ਤੇ ਗੱਲ ਕਰੀਏ ਬਈ ਹਨਾ, ਜੇ ਕਿਸੇ ਨੇ ਘੱਟ ਬਜਟ ਦੇ ਵਿੱਚ ਦਰਮਿਆਨੇ ਰੇਟਾਂ 'ਚ ਕਾਰਾਂ ਲੈਣੀਆਂ ਨੇ ਤਾਂ ਇੱਕ ਵਾਰ ਕਾਲ ਕਰ ਲਿਓ। ਨੰਬਰ ਮੈਂ ਸਕਰੀਨ ਤੇ ਪਾਤਾ ਟਾਈਟਲ ਦੇ ਵਿੱਚ, ਠੀਕ ਹੈ ਬਾਈ। ਇੱਕ ਵਾਰ ਬਾਈ ਤੁਸੀਂ ਨੰਬਰ ਵੀ ਬੋਲ ਦਿਓ।
ਤਰਾਨਵੇਂ ਪੰਜ ਇਕਹੱਤਰ ਬਵੰਜਾ ਹਜ਼ਾਰ, ਤਰਾਨਵੇਂ ਪੰਜ ਬਹੱਤਰ ਬਵੰਜਾ ਹਜ਼ਾਰ।
ਹਾਂਜੀ, ਬਵੰਜਾ ਹਜ਼ਾਰ, ਬਵੰਜਾ ਹਜ਼ਾਰ, ਠੀਕ ਹੈ। ਲਓ ਬਾਈ, ਠੀਕ ਇਹ ਨੰਬਰ ਤੇ ਬਾਈ ਤੁਸੀਂ ਫੋਨ ਵੀ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਮੇਰੇ ਭਰਾਵੋ, ਕਮੈਂਟ ਕਰਕੇ ਦੱਸੋ ਕਿਹੜਾ ਭਰਾ ਕਿੱਥੋਂ ਜੁੜਿਆ ਹੋਇਆ ਹਨਾ, ਤੇ ਤੁਹਾਨੂੰ ਕਾਰਾਂ ਦਵਾਂਗੇ ਬਾਈ, ਤੇ ਐਂਡ ਤੱਕ ਜੁੜੇ ਰਹੋ, ਠੀਕ ਹੈ।
ਠੀਕ ਹੈ ਜੀ, ਦੋ ਨੰਬਰ ਨੇ ਜੀ ਆਪਣੇ।
ਕਿੰਨੇ ਕੁ ਬੰਦੇ ਜੁੜ ਗਏ ਗੁਰਪ੍ਰੀਤ? ਲਓ ਜੀ ਬਾਈ, ਦੇਖੋ ਜੁੜੋ ਬਾਈ ਵੱਧ ਤੋਂ ਵੱਧ ਹਲੇ, ਤੇ ਜਿਹੜੇ ਜਿਹੜੇ ਭਰਾ ਹਨਾ ਵੀ ਕਾਰਾਂ ਲੈਣਾ ਚਾਹੁੰਦੇ ਨੇ ਤਾਂ ਇੱਕ ਵਾਰ ਵਿਜ਼ਿਟ ਕਰ ਲਿਓ। ਤੇ ਪਹਿਲੀ ਕਾਰ ਦੀ ਗੱਲਬਾਤ ਕਰਦੇ ਹਾਂ ਬਈ ਆਪਾਂ। ਇਹ ਕਿਹੜਾ ਮਾਡਲ ਹੈ ਵੀਰੇ ਕਾਰ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਅੱਠ ਮਾਡਲ ਆ। ਕੰਡੀਸ਼ਨ ਦੀ ਚੰਗੀ ਹੈ ਕਾਰ?
ਹਾਂਜੀ, ਕੰਡੀਸ਼ਨ ਦੀ ਜਮਾਂ ਬਿਲਕੁਲ ਹੀ ਨਵੀਂ ਹੈ, ਕੋਈ ਜਰ ਨਹੀਂ, ਕੋਈ ਗਲਾਵਟ ਨਹੀਂ।
ਠੀਕ ਹੈ, ਓਕੇ।
ਸੀ ਐਨ ਜੀ ਕਿੱਟ ਲੱਗੀ ਹੋਈ ਆ, ਸੈਂਟਰ ਲੌਕ ਹੈ, ਚਾਰੇ ਟਾਇਰ ਨਵੇਂ ਨੇ।
ਅੱਛਾ, ਲੱਗੀ ਹੋਈ ਸੀ। ਹਾਂਜੀ ਹਾਂਜੀ, ਹੂੰ ਹੂੰ, ਓਕੇ, ਠੀਕ ਹੈ ਵੀਰੇ,
ਠੀਕ ਹੈ ਜੀ, ਮੂਹਰਲੀਆਂ ਵਿੰਡੋਆਂ ਪਾਵਰ ਨੇ, ਅੰਦਰੋਂ ਬਾਹਰੋਂ ਕਾਰ ਬਿਲਕੁਲ ਹੀ ਨਵੀਂ ਹੈ।
ਓਕੇ।
ਹਾਂਜੀ, ਕਾਰ ਦਾ ਪ੍ਰਾਈਜ਼ ਮੋਟਰਸਾਈਕਲ ਤੋਂ ਵੀ ਥੱਲੇ ਜੀ।
ਕਿੰਨਾ? ਅੱਛਾ, ਕਿੰਨਾ ਰੇਟ ਆ ਵੀਰੇ?
ਹਾਂਜੀ, ਮੋਟਰਸਾਈਕਲ ਆਉਂਦਾ ਜੀ ਪਚਾਨਵੇਂ ਹਜ਼ਾਰ ਦਾ, ਕਾਰ ਦੇਣੀ ਆਪਾਂ ਨੇ ਪਚਾਸੀ ਹਜ਼ਾਰ ਰੁਪਏ ਦੀ।
ਪਚਾਸੀ ਹਜ਼ਾਰ ਦੀ, ਠੀਕ ਹੈ।
ਹਾਂਜੀ, ਦਸ ਹਜ਼ਾਰ ਰੁਪਏ ਦੀ ਛੂਟ ਹੈ ਮੋਟਰਸਾਈਕਲ ਦੇ ਵਿੱਚ।
ਮੋ ਮੋਟਰਸਾਈਕਲ ਤੇ ਬਹਿੰਦੇ ਨੇ ਦੋ ਜਣੇ, ਇਹਦੇ ਬਹਿੰਦੇ ਨੇ ਪੰਜ ਜਾਂਦੇ, ਠੀਕ ਹੈ ਬਈ।
ਇਹ 'ਚ ਬਹਿੰਦੇ ਨੇ ਪੰਜ ਬੰਦੇ। ਹਾਂਜੀ, engine gear engine gear A C heater ਸਭ ਕੁਝ ਵਰਕਿੰਗ ਮਿਲੂ।
ਤੇ ਪਚਾਸੀ ਹਜ਼ਾਰ ਦਾ ਪਾ ਆਹ ਆਪਾਂ ਕਹਦੇ ਵੀ ਸੀ ਐਨ ਜੀ ਪੇਪਰਾਂ 'ਚ ਪਾਵਰ ਵਿੰਡੋ ਹੈਗੀਆਂ ਇੱਕ ਦੋ ਦੋ ਵਿੰਡੋ ਵੀ ਪਾਵਰ ਨੇ, ਠੀਕ ਹੈ।
ਹਾਂਜੀ, ਪੇਪਰਾਂ 'ਚ ਹੈ ਜੀ, ਔਨ ਰਿਕਾਰਡ। ਹਾਂਜੀ, ਦੋ ਵਿੰਡੋਆਂ ਪਾਵਰ ਨੇ ਮੂਹਰਲੀਆਂ,
ਤੇ ਬਸ ਵਧੀਆ ਬਈ, ਓਕੇ ਦੀ ਰਿਪੋਰਟ ਹੈ। ਜੇ ਕਿਸੇ ਨੇ ਸਿੱਖਣ ਸਿਖਾਉਣ ਨੂੰ ਲੈਣੀ ਆ, ਕੁਝ ਵੀ ਕਰਨਾ ਤਾਂ ਆਹ ਵਾਲੀ ਕਾਰ ਤੁਸੀਂ ਲੈ ਸਕਦੇ ਹੋਗੇ, ਠੀਕ ਹੈ।
ਕਿਤੋਂ ਗਲੀ ਨਹੀਂ, ਕੋਈ ਲੱਗੀ ਵੱਜੀ ਨਹੀਂ, ਸਾਰੀ ਕਾਰ ਓਕੇ ਦੀ ਰਿਪੋਰਟ ਹੈ ਬਿਲਕੁਲ, ਟਾਇਰ ਨਵੇਂ ਨੇ ਬਿਲਕੁਲ।
ਹੂੰ ਹੂੰ, ਠੀਕ ਹੈ। ਟਾਇਰ ਵੀ ਵਧੀਆ ਪਏ ਨੇ ਨਵੇਂ ਹਨਾ। ਅਗਲੀ ਵੀਰੇ ਹੋਂਡਾ ਅਮੇਜ।
ਇਹ ਹੋਂਡਾ ਅਮੇਜ ਦੋ ਹਜ਼ਾਰ ਤੇਰਾਂ ਮਾਡਲ, ਸੈਕੰਡ ਓਨਰ।
ਹੂੰ ਹੂੰ, ਹਾਂਜੀ, ਓਕੇ,
ਕਾਰ ਦੀ ਕੰਡੀਸ਼ਨ ਦੇਖੋ, ਅੰਦਰੋਂ ਬਾਹਰੋਂ ਬਿਲਕੁਲ ਹੀ ਨਵੀਂ, ਜਿਹਨੂੰ ਨਵੀਂ ਕਾਰ ਕਹਿੰਦੇ ਨੇ ਉਹ ਕਾਰ ਹੈ ਇਹ।
ਠੀਕ ਹੈ ਵੀਰੇ, ਓਕੇ, ਹਾਂਜੀ।
ਠੀਕ ਹੈ ਜੀ, ਤੇਰਾਂ ਮਾਡਲ, ਸੈਕੰਡ ਓਨਰ, ਕਾਰ ਬਿਲਕੁਲ ਅੰਦਰੋਂ ਬਾਹਰੋਂ ਨਵੀਂ,
ਲਓ ਜੀ, ਇੰਟੀਰੀਅਰ ਬਹੁਤ ਸੋਹਣਾ ਹੁੰਦਾ ਕਾਰ ਦਾ ਤਾਂ ਅੰਦਰੋਂ।
ਕਾਰ ਬਹੁਤ ਵਧੀਆ ਹੁੰਦੀ ਹੈ ਇਹ।
ਹੂੰ ਹੂੰ,
ਐਵਰੇਜ ਵੀ ਦੀ ਐਵਰੇਜ ਦੀ ਵੀ ਰਾਣੀ ਹੈ ਜੀ ਇਹ, ਸਤਾਈ ਤੋਂ ਅਠਾਈ ਦੀ ਐਵਰੇਜ ਹੈ ਇਹਦੀ।
ਐਵਰੇਜ ਤਾਂ ਬਸ ਹੁਣ ਫਿਰ ਅਸਲ ਨਾਲ ਜੇ ਕਹਿ ਦਈਏ ਐਵਰੇਜ ਫਿਰ ਝੂਠ ਮੰਨਦੇ ਨੇ।
ਹਾਂਜੀ, ਐਵਰੇਜ ਦੀ ਰਾਣੀ ਹੈ, ਤਾਂ ਹੀ ਆਪਾਂ ਦੱਸਦੇ ਨਹੀਂ ਜੀ।
ਐਵਰੇਜ ਦਿੰਦੀ ਸਾਡੇ ਮਿੱਤਰ ਨੇ ਐਵਰੇਜ ਤੀਹ ਬੱਤੀ ਦੀ ਐਵਰੇਜ ਕੱਢੀ ਹੋਈ ਹੈ ਤੋਂ।
ਹਾਂਜੀ, ਆਪਾਂ ਸਤਾਈ ਅਠਾਈ ਦੀ ਕਹਿ ਕੇ ਦਿੰਨੇ ਆ ਜੀ।
ਹੂੰ, ਆਪਾਂ ਫੇਰ ਵੀ ਘੱਟੋ ਘੱਟ ਸਤਾਈ ਅਠਾਈ ਦੀ ਮੰਨ ਕੇ ਚੱਲਦੇ ਆ ਬਾਈ।
ਠੀਕ ਹੈ। ਹਾਂਜੀ, ਕਾਰ ਬਿਲਕੁਲ ਓਕੇ, ਤੇਰਾਂ ਮਾਡਲ, ਕਾਰ ਦੇ ਦਾਂਗੇ ਆਪਾਂ ਢਾਈ ਲੱਖ ਰੁਪਏ ਦੀ, ਲੋਨ ਹੋ ਜਾਊਗਾ ਜੀ।
ਹੂੰ, ਠੀਕ ਹੈ। ਢਾਈ ਲੱਖ ਰੁਪਈਆ ਤੇ ਲੋਨ ਤਾਂ ਹੋ ਜਾਊਗਾ। ਲਓ ਜੀ ਬਾਈ, ਲੋਨ ਕਾਰ ਤੇ ਹੋ ਜਾਊਗਾ, ਠੀਕ ਹੈ ਵੀ ਬਾਈ। ਇਕੱਲੇ ਪੇਪਰਾਂ ਪੇਪਰਾਂ ਦੇ ਪੈਸੇ ਦੇ ਦਿਓ, ਬਾਕੀ ਫੁੱਲ ਲੋਨ ਕਰਾ ਦਿਓ ਬਾਈ, ਠੀਕ ਹੈ।
ਹਾਂਜੀ, ਲੋਨ ਫੁੱਲ ਕਰਾ ਦਾਂਗੇ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ, ਫੁੱਲ ਲੋਨ ਹੋ ਜਾਊ ਬਾਈ, ਇਕੱਲੇ ਪੇਪਰਾਂ ਦੇ ਪੈਸੇ ਦੇਣੋ।
ਸੱਠ ਹਜ਼ਾਰ ਰੁਪਏ ਦੇ ਕੇ ਸਾਰਾ ਲੋਨ।
ਸੱਠ ਹਜ਼ਾਰ ਮੰਨ ਲਓ, ਚਲੋ। ਹੂੰ, ਲਓ ਬਾਈ, ਠੀਕ ਹੈ।
ਹਾਂਜੀ,
ਅਗਲੀ ਇਕੋ ਸਪੋਰਟ ਵੀਰੇ।
ਇਕੋ ਸਪੋਰਟ ਆ ਗਈ, ਦੋ ਹਜ਼ਾਰ ਤੇਰਾਂ ਮਾਡਲ, ਸੈਕੰਡ ਓਨਰ, bumper to bumper original,
ਹੂੰ ਹੂੰ, ਠੀਕ ਹੈ, bumper to bumper, ਠੀਕ ਹੈ।
ਸਾਰੀ ਹੀ ਕਾਰ ਨਵੀਂ। ਠੀਕ ਹੈ ਜੀ, ਅੰਦਰੋਂ ਬਾਹਰੋਂ ਕਾਰ ਬਿਲਕੁਲ ਨਵੀਂ ਆ, ਬਹੁਤ ਹੈਵੀ ਹੈ, ਕੋਈ ਕੰਮ ਖਰਚਾ ਨਹੀਂ, ਕੁਛ ਨਹੀਂ।
ਲਓ ਜੀ, ਹੈਵੀ ਬਹੁਤ ਹੁੰਦੀ ਹੈ ਬਾਈ ਹਨਾ। ਹੂੰ,
ਇਹਦੀ ਏਜੰਸੀ ਦੁਬਾਰੇ ਵਾਪਸ ਪੰਜਾਬ ਦੇ ਵਿੱਚ ਰਵਾਨਾ ਹੋ ਰਹੀ ਹੈ।
ਠੀਕ ਹੈ।
ਠੀਕ ਹੈ ਜੀ।
ਪੰਜਾਬ ਨੂੰ ਆ ਰਹੀ ਫਿਰ।
ਹਰਿਆਣੇ ਦੇ ਵਿੱਚ ਤਾਂ ਆ ਗਈਆਂ ਜੀ।
ਠੀਕ ਹੈ।
ਹਿਸਾਰ ਨਾ ਜਿਹੜਾ ਆਪਣਾ ਝੱਜਰ ਬੇਰੀ ਵਾਲਾ ਰੋਡ ਆ, ਉੱਤੇ ਦੀ ਏਜੰਸੀ ਆ ਗਈ ਬਹੁਤ ਵੱਡੀ।
ਹਾਂਜੀ, ਠੀਕ ਹੈ।
ਠੀਕ ਹੈ ਜੀ। ਆਪਣੇ ਪੰਜਾਬ ਦੇ ਵਿੱਚ ਵੀ ਇਹ ਵੜ ਰਹੇ ਨੇ ਹੁਣ ਦੁਬਾਰਾ ਵਾਪਸ, ਤੇ ਲੋਕਾਂ ਨੂੰ ਡਰ ਹੈ ਵੀ ਏਜੰਸੀ ਇਹ ਬਾਗੀਆਂ ਹਾਂ ਦੁਬਾਰੋਂ ਆ ਗਈ।
ਠੀਕ ਹੈ। ਹਾਂ ਹਾਂ, ਬਸ ਹੁਣ ਦੁਬਾਰਾ ਕਹਿਰ ਢਾਊ ਭਾਈ, ਹਾਂ ਬਈ, ਹੈਵੀ ਡਿਊਟੀ ਕਿ ਨਹੀਂ ਬਈ, ਕਾਰਾਂ ਬਹੁਤ ਹੈਵੀ ਕਾਰਾਂ ਹੁੰਦੀਆਂ।
ਠੀਕ ਹੈ ਜੀ। ਇੱਕ ਨੰਬਰ ਦੀ ਕਾਰ ਹੈ ਬਿਲਕੁਲ, ਤੇਰਾਂ ਦੇ ਨੌਵੇਂ ਮਹੀਨੇ ਦੀ ਹੈ, bumper to bumper original, second owner.
ਹਾਂ। ਹੂੰ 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 ਠੀਕ ਹੈ।
ਕਾਰ ਦੇ ਦਾਂਗੇ ਆਪਾਂ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ, ਦੋ ਲੱਖ ਸੱਤਰ ਹਜ਼ਾਰ ਦੀ ਐਨ ਓ ਸੀ ਨਾਲ।
ਦੋ ਲੱਖ ਸੱਤਰ ਹਜ਼ਾਰ, ਓਕੇ। ਹੂੰ ਹੂੰ ਠੀਕ ਹੈ ਵੀਰੇ।
ਠੀਕ ਹੈ ਜੀ।
ਅਗਲੀ ਮੋਬੀਲੀਓ ਆ ਗਈ ਆਹ, ਇਹ ਮਾਡਲ?
ਇਹ ਆ ਗਈ ਮੋਬਾਈਲੀਓ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹੂੰ ਹੂੰ ਹਾਂਜੀ,
ਉਹਦਾ ਪੰਦਰਾਂ ਬਟੇ ਸੋਲਾਂ ਲੱਗਿਆ ਹੋਇਆ ਸਟicker, ਪਰ ਆਪਾਂ ਕਹਾਂਗੇ ਇਹਨੂੰ ਪੰਦਰਾਂ ਮਾਡਲ।
ਠੀਕ ਹੈ। ਪੰਦਰਾਂ ਜਿਹੜੀ ਸਹੀ ਹੈ।
ਠੀਕ ਹੈ ਜੀ। ਕਾਰ ਹੈ ਬਿਲਕੁਲ ਨਵੀਂ, ਅੰਦਰੋਂ ਬਾਹਰੋਂ ਸਾਰੀ ਹੀ ਓਰੀਜਨਲ ਕਾਰ ਆ, ਸਾਰੇ ਸੀਸੇ ਸਾਰੇ ਨਾਲ ਦੇ ਨੇ, ਫਰੰਟ ਤੋਂ ਲੈ ਕੇ ਸਾਰੀ ਓਰੀਜਨਲ ਕਾਰ ਆ।
ਹੂੰ ਹੂੰ ਠੀਕ ਹੈ ਵੀਰੇ। ਓਕੇ,
ਠੀਕ ਹੈ ਜੀ। ਫਸਟ ਓਨਰ ਦੀ ਕਾਰ ਆ
ਠੀਕ ਹੈ ਵੀਰੇ। ਕਿੰਨਾ ਰੇਟ ਹੈ?
ਤੇ ਪੰਦਰਾਂ ਮਾਡਲ ਕਾਰ ਦੇ ਦਾਂਗੇ ਆਪਾਂ ਤਿੰਨ ਲੱਖ, ਇੱਕੋ ਹੀ ਪ੍ਰਾਈਸ ਸੱਤਰ ਹਜ਼ਾਰ ਰੁਪਏ ਦੀ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਤਿੰਨ ਲੱਖ ਸੱਤਰ ਹਜ਼ਾਰ। ਤਿੰਨ ਲੱਖ ਸੱਤਰ ਹਜ਼ਾਰ ਚ ਕੀ ਦਵੋਗੇ?
ਲਾਏ ਪਵਾ ਕੇ ਦਵਾਂਗੇ, ਸਰਵਿਸ ਕਰਾ ਕੇ ਦਵਾਂਗੇ।
ਹਾਂਜੀ, ਓਕੇ, ਐਨ ਓ ਸੀ ਨਾਲ ਦਵੋਗੇ?
ਠੀਕ ਹੈ ਜੀ। ਐਨ ਓ ਸੀ ਨਾਲ ਦਵਾਂਗੇ।
ਠੀਕ ਹੈ ਵੀਰੇ।
ਹਾਂਜੀ
ਲਓ ਜੀ ਬਾਈ, ਠੀਕ ਆ। ਆਹ ਵਾਲੀ ਕਾਰ ਵੈਸੇ ਤਾਂ ਸੇਲ ਹੋ ਗਈ, ਹੋਰ ਵੀ ਖੜੀ ਹੈ ਕੋਈ ਇਦਾਂ ਦੀ?
ਹਾਂਜੀ। ਇਹ ਹੁਣੀ ਸੇਲ ਹੋਈ ਹੈ ਜੀ ਹਜੇ, ਪਹਿਲਾਂ ਆਪਾਂ ਵੀਡੀਓ ਦੇ ਵਿੱਚ ਪਾਈ ਤੀਗੀ ਤੇ ਬਸ ਦੋ ਮਿੰਟ ਪਹਿਲਾਂ।
ਠੀਕ ਹੈ ਵੀਰੇ। ਇਦਾਂ ਦੀ ਕੋਈ ਕਾਰ ਹੋਵੇ, ਕੀ ਡਿਮਾਂਡ ਹੋਊਗੀ ਆਪਣੇ ਲਵੇ?
ਐਦਾਂ ਦੀ ਕੋਈ ਕਾਰ ਹੋਵੇ ਤਾਂ ਜਿਵੇਂ ਹੁਣ ਇਹ ਕਾਰ ਵੇਚੀ ਆਪਾਂ ਨੇ, ਇਹ ਢਾਈ ਲੱਖ ਰੁਪਏ ਦੀ ਵੇਚੀ ਹੈ।
ਮਾਡਲ ਕਿੰਨਾ ਸੀ?
ਇਹ ਤੇਰਾਂ ਰਜਿਸਟਰ ਚੌਦਾਂ ਜੀ, ਡੀਜ਼ਲ ਦੀ ਕਾਰ ਆ, ਤੇਰਾਂ ਬਟੇ ਚੌਦਾਂ।
ਡੀਜ਼ਲ ਦੀ? ਠੀਕ ਹੈ, ਓਕੇ।
ਠੀਕ ਹੈ ਜੀ। ਐਲ ਡੀ ਆਈ ਕਾਰ ਆ ਇਹ ਤੇ ਦੋ ਲੱਖ ਪੰਜਾਹ ਹਜ਼ਾਰ ਦੀ ਵੇਚੀ ਆਪਾਂ ਨੇ, ਇਹ ਹੁਣੀ ਵੇਚੀ ਹੈ ਦੋ ਮਿੰਟ ਪਹਿਲਾਂ।
ਹੂੰ ਹੂੰ ਲਓ ਬਾਈ, ਠੀਕ ਹੈ। ਨੰਬਰ ਸਕਰੀਨ ਤੇ ਬਈ ਟਾਈਟਲ 'ਚ ਪਾਤਾ ਸੀ, ਕਾਲ ਕਰ ਲਿਓ ਜੇ ਕਿਸੇ ਨੇ ਕਾਰ ਲੈਣੀ ਹੋਵੇ। ਸਿੱਧੂ ਕਾਰ ਬਾਜ਼ਾਰ, ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਬਈ।
ਸੰਗਰੂਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਫੇਸਬੁੱਕ।